ਬੰਦ ਕਰਵਾਵੇ। ਹੁਣ ਟਰੰਪ ਆ ਤਾਂ ਗਿਆ। ਟਰੰਪ ਦੀ ਅੱਗੋਂ ਇਹ ਸਥਾਈ ਭਾਵ ਨਹੀਂ ਹੈ ਕਿ ਜੰਗਬੰਦੀ ਹੋਵੇਗੀ। ਇਹਦੇ ਪਿੱਛੇ ਕੀ ਹੈ ਕਿ ਜਿਹੜੇ ਕੁਝ ਇਜ਼ਰਾਈਲ ਦੇ ਫੌਜੀ ਨੇ, ਉਹ ਗਾਜ਼ਾ ਫਲਸਤੀਨ ਦੇ ਵਿੱਚ ਕੈਦ ਨੇ। ਹੋ ਸਕਦਾ ਹੈ ਉਹਨਾਂ ਕੈਦੀਆਂ ਨੂੰ ਛੁਡਾਉਣ ਦੇ ਲਈ ਇਹਨੇ ਸਾਜ਼ਿਸ਼ ਰਚੀ ਹੋਵੇ ਕਿ ਜਾਂ ਥੋੜ੍ਹਾ ਚਿਰ ਜੰਗਬੰਦੀ ਕਰ ਲਓ ਤੇ ਬਾਅਦ ਵਿੱਚ ਫਿਰ ਇਹ ਲੜਾਈ ਜਿਹੜੀ ਹੈ ਉਸੇ ਤਰ੍ਹਾਂ ਦੀ ਹੋਵੇ। ਪਰ ਅਸੀਂ ਇਹ ਸਾਰਾ ਕੁਝ ਦੇਖਦੇ ਹੋਏ ਆਪਣੀਆਂ ਅੱਖਾਂ ਨੂੰ ਖੁੱਲ੍ਹਾ ਰੱਖੀਏ ਤੇ ਅਸੀਂ ਉਹਨਾਂ ਲੋਕਾਂ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਇੱਦਾਂ ਦੀ ਗੱਲ ਹੋ ਰਹੀ ਆ, ਤਾਂ ਸਾਨੂੰ ਉੱਥੇ ਜਾ ਕੇ ਇੱਕ ਹਾਅ ਦਾ ਨਾਅਰਾ ਮਾਰਨਾ ਚਾਹੀਦਾ ਆ। ਇਹ ਨਾ ਹੋਵੇ ਜਿਵੇਂ ਜੰਗਲ ਨੂੰ ਲੱਗੀ ਅੱਗ ਤੇ ਚਿੜੀ ਚੁੰਝ ਵਿੱਚ ਪਾਣੀ ਪਾ ਕੇ ਅੱਗ ਬੁਝਾਉਣ ਲੱਗੀ। ਕਿਸੇ ਨੇ ਪੁੱਛਿਆ ਕਿ ਤੇਰੀ ਚੁੰਝ ਦੇ ਪਾਣੀ ਨਾਲ ਅੱਗ ਬੁਝ ਥੋੜ੍ਹਾ ਜਾਏਗੀ? ਤੇ ਉਹਦਾ ਅੱਗੋਂ ਇਹ ਜਵਾਬ ਸੀ, ਚੱਲ ਕੋਈ ਗੱਲ ਨਹੀਂ, ਅੱਗ ਤਾਂ ਨਹੀਂ ਬੁਝੇਗੀ।